ਰੋਟਰੀ ਭਵਨ Rajpura ਵਿਖੇ ਇੰਕਮਟੈਕਸ ਵਿਭਾਗ ਵੱਲੋਂ ਵਪਾਰੀਆਂ ਨੂੰ ਸਮੇਂ ਸਿਰ ਟੈਕਸ ਦੀ ਅਦਾਇਗੀ ਕਰਨ ਲਈ ਜਾਗਰੂਕ ਕਰਨ ਦੇ ਮਕਸਦ ਨਾਲ ਕਰਵਾਇਆ ਗਿਆ ਇੱਕ ਵਿਸ਼ੇਸ਼ ਸੈਮੀਨਾਰ। ਮਿਲੀ ਜਾਣਕਾਰੀ ਦੇ ਅਨੁਸਾਰ ਅੱਜ ਸਥਾਨਕ ਰੋਟਰੀ ਭਵਨ Rajpura ਵਿਖੇ ਇੰਕਮਟੈਕਸ ਵਿਭਾਗ ਦੇ ਅਧਿਕਾਰੀਆਂ ਵੱਲੋਂ ਸ਼ਹਿਰ ਦੇ ਵਪਾਰੀਆਂ ਨੂੰ ਸਮੇਂ ਸਿਰ ਉਹਨਾਂ ਦੀ ਬਣਦੀ ਟੈਕਸ ਦੀ ਅਦਾਇਗੀ ਕਰਨ ਪ੍ਰਤੀ ਜਾਗਰੂਕ ਕਰਨ ਲਈ ਵਿਭਾਗੀ ਅਧਿਕਾਰੀਆਂ ਦੀ ਹਾਜ਼ਰੀ ਵਿੱਚ ਇੱਕ ਵਿਸ਼ੇਸ਼ ਸੈਮੀਨਾਰ ਦਾ ਆਯੋਜਨ ਕੀਤਾ ਗਿਆ। ਇਸ ਮੌਕੇ ਵਿਭਾਗ ਦੇ ਜ਼ਿਲ੍ਹਾ ਐਡੀਸ਼ਨਲ ਕਮਿਸ਼ਨਰ ਪ੍ਰਦੀਪ ਕੁਮਾਰ ਗੋਇਲ ਅਤੇ ਆਈਟੀਓ Rajpura ਅੰਜੂ ਸ਼ਰਮਾ ਵਿਸ਼ੇਸ਼ ਤੌਰ ਤੇ ਹਾਜ਼ਰ ਰਹੇ। ਇਸ ਮੌਕੇ ਵਿਭਾਗ ਦੇ ਅਧਿਕਾਰੀਆਂ ਵੱਲੋਂ ਆਪਣੇ ਸੰਬੋਧਨ ਰਾਹੀਂ ਸ਼ਹਿਰ ਦੇ ਵਪਾਰੀਆਂ ਅਤੇ ਸਭਾ ਦੇ ਵਿੱਚ ਮੌਜੂਦ ਚਾਰਟਰਡ ਅਕਾਊਂਟੈਂਟ ਆਗੂਆਂ ਨੂੰ ਸਮੇਂ ਸਿਰ ਟੈਕਸ ਦੀ ਅਦਾਇਗੀ ਕਰਨ ਦੇ ਲਾਭ ਦੀ ਜਾਣਕਾਰੀ ਦਿੱਤੀ। ਅੱਜ ਦੇ ਸਮਾਗਮ ਦੀ ਸ਼ੁਰੂਆਤ ਮੌਕੇ ਮੌਜੂਦ ਵਪਾਰੀ ਵਰਗ ਦੇ ਆਗੂਆਂ ਅਤੇ ਚਾਰਟਰਡ ਅਕਾਊਂਟੈਂਟ ਵਰਗ ਦੇ ਆਗੂਆਂ ਵੱਲੋਂ ਫੁੱਲਾਂ ਦੇ ਗੁਲਦਸਤੇ ਭੇਂਟ ਕਰ ਜ਼ਿਲ੍ਹਾ ਐਡੀਸ਼ਨਲ ਕਮਿਸ਼ਨਰ ਨੂੰ ਵਿਸ਼ੇਸ਼ ਤੌਰ ਉੱਤੇ ਸਨਮਾਨਿਤ ਵੀ ਕੀਤਾ ਗਿਆ।
ਨਾਮ ਪ੍ਰਦੀਪ ਕੁਮਾਰ ਗੋਇਲ ਹੈ। ਮੈਂ ਐਡੀਸ਼ਨਲ ਕਮਿਸ਼ਨਰ ਪਟਿਆਲਾ ਰੇਂਜ ਪਟਿਆਲਾ ਹਾਂ। ਸਾਡੀ ਰੇਂਜ ਦੇ ਵਿੱਚ ਚਾਰ ਡਿਸਟ੍ਰਿਕਟ ਆਉਂਦੇ ਨੇ, ਡਿਸਟ੍ਰਿਕਟ ਪਟਿਆਲਾ, ਡਿਸਟ੍ਰਿਕਟ ਸੰਗਰੂਰ, ਡਿਸਟ੍ਰਿਕਟ ਬਰਨਾਲਾ ਤੇ ਡਿਸਟ੍ਰਿਕਟ ਫਤਿਹਗੜ੍ਹ ਸਾਹਿਬ। ਅੱਜ ਦਾ ਇਹ ਪ੍ਰੋਗਰਾਮ ਅਸੀਂ ਇਹ ਰੱਖਿਆ ਸੀ, ਜਿਸ ਤਰ੍ਹਾਂ ਕਿ ਫਾਈਨੈਂਸ਼ੀਅਲ ਈਅਰ ਕਲੋਜ਼ ਹੋਣ ਦੇ ਕੋਲ ਆ ਰਿਹਾ ਹੈ, ਤਾਂ ਹਰ ਅਸੈਸੀ ਦਾ ਇਹ ਜ਼ਿੰਮੇਵਾਰੀ ਹੁੰਦੀ ਹੈ ਟੈਕਸ ਪੇਅਰ ਦੀ ਕਿ ਉਹ ਆਪਣਾ ਜਿੰਨਾ ਵੀ ਟੈਕਸ ਹੈ, ਉਹਦਾ ਨੱਬੇ ਪਰਸੈਂਟ ਅਡਵਾਂਸ ਟੈਕਸ ਦੀ ਸ਼ੇਪ 'ਚ ਭਰੇ। ਉਹ ਅਡਵਾਂਸ ਟੈਕਸ ਦੀ ਲਾਸਟ ਤਾਰੀਖ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਆ ਰਹੀ ਹੈ। ਅੱਜ ਦਾ ਪਰਪਸ ਇਹ ਸੀ ਕਿ ਅਸੀਂ ਉਹਨਾਂ ਨੂੰ ਦੱਸ ਸਕੀਏ, ਉਹਨਾਂ ਨੂੰ ਪਰਸੂਏਟ ਕਰ ਸਕੀਏ ਕਿ ਤੁਸੀਂ ਆਪਣਾ ਜਿੰਨਾ ਵੀ ਟੈਕਸ ਬਣਦਾ ਹੈ, ਉਹ ਪੂਰਾ ਹੀ ਪੂਰਾ ਅਡਵਾਂਸ ਟੈਕਸ ਭਰੋ। ਕਈ ਵਾਰ ਅਸੈਸੀ ਟੈਕਸ ਪੇਅਰ ਕੀ ਕਰਦਾ ਹੈ ਕਿ ਉਹ ਅਡਵਾਂਸ ਟੈਕਸ ਨਾ ਭਰ ਕੇ ਰਿਟਰਨ ਭਰਨ ਦੇ ਟਾਈਮ ਟੈਕਸ ਭਰਦਾ ਹੈ, ਤਾਂ ਉਹਦਾ ਕੀ ਹੈ ਨੁਕਸਾਨ? ਸਾਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਹ ਇਕੱਤੀ ਮਾਰਚ ਤੋਂ ਬਾਅਦ ਸਾਡੇ ਨੈਕਸਟ ਈਅਰ 'ਚ ਚਲਾ ਜਾਂਦਾ ਹੈ ਟੈਕਸ ਕਲੈਕਸ਼ਨ। ਅਸੈਸੀ ਨੂੰ ਨੁਕਸਾਨ ਇਹ ਹੁੰਦਾ ਹੈ ਕਿ ਉਸਨੂੰ ਉਸ 'ਤੇ ਚਾਰ ਪਰਸੈਂਟ ਤੱਕ ਵਿਆਜ ਦੇਣਾ ਪੈਂਦਾ ਹੈ, ਜਿੰਨਾ ਵੀ ਉਹ ਟੈਕਸ ਇੱਕ ਅਪ੍ਰੈਲ ਤੋਂ ਬਾਅਦ ਭਰਦਾ ਹੈ। ਤਾਂ ਮੇਨ ਮਕਸਦ ਇਹ ਸੀ ਕਿ ਅਸੈਸੀ ਨੂੰ ਅਸੀਂ ਦੱਸ ਸਕੀਏ, ਟੈਕਸ ਪੇਅਰ ਨੂੰ ਦੱਸ ਸਕੀਏ ਕਿ ਇਸ ਇਸ ਚੀਜ਼ ਨੂੰ ਡੈਫਰ ਨਾ ਕਰੇ, ਇਹ ਆਪਣਾ ਜਿਹੜੀ ਜ਼ਿੰਮੇਵਾਰੀ ਹੈ ਐਡਵਾਂਸ ਟੈਕਸ ਭਰਨ ਦੀ, ਇਸ ਨੂੰ ਅੱਗੇ ਨਾ ਲੈ ਕੇ ਜਾ ਕੇ ਪੰਦਰਾਂ ਮਾਰਚ ਤੱਕ ਹੀ ਨਿਭਾਵੇ ਤੇ ਜਿੰਨਾ ਵੀ ਉਹਦਾ ਡਿਊ ਟੈਕਸ ਬਣਦਾ ਹੈ, ਉਹ ਭਰੇ, ਤਾਂ ਕਿ ਸਰਕਾਰ ਦਾ ਬਜਟ ਟਾਰਗੇਟ ਵੀ ਪੂਰਾ ਹੋ ਸਕੇ ਔਰ ਸਰਕਾਰ ਜੋ ਵੀ ਬੈਨੀਫਿਟ ਦੇ ਰਹੀ ਹੈ, ਉਹਨਾਂ ਬੈਨੀਫਿਟਸ ਨੂੰ ਸਰਕਾਰ ਅੱਗੇ ਵਧਾ ਸਕੇ। ਉਹ ਬੈਨੀਫਿਟਸ ਤਦ ਹੀ ਅੱਗੇ ਵਧਣਗੇ ਕਿ ਅਗਰ ਟੈਕਸ ਪੇਅਰ ਵੱਲੋਂ ਪੂਰਾ ਟੈਕਸ ਪੇ ਕੀਤਾ ਜਾਊਗਾ।
ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਹੁਣ ਬਾਰਾਂ ਲੱਖ ਤੱਕ ਕੋਈ ਸ- ਅਗਲੇ ਸਾਲ ਤੋਂ ਕੋਈ ਟੈਕਸ ਨਹੀਂ ਹੈਗਾ, ਤੇ ਇਹ ਸਾਰੇ ਜਿਹੜੇ ਸੁਧਾਰ ਨੇ, ਇਹ ਕਦੀ ਕੰਟੀਨਿਊ ਹੋ ਸਕਦੇ ਨੇ ਕਿ ਅਗਰ ਟੈਕਸ ਪੇਅਰ ਵੀ ਆਪਣੀ ਜ਼ਿੰਮੇਵਾਰੀ ਨਿਭਾਵੇ, ਪੂਰਾ ਟੈਕਸ ਭਰੇ ਤੇ ਸਰਕਾਰ ਦੀ ਜਿਹੜੀ ਬਜਟ ਟਾਰਗੇਟਸ ਹੈ, ਉਹ ਪੂਰੇ ਹੋਣ।
ਸਰ, ਜਿੱਦਾਂ ਅੱਜ ਦੀ ਮੀਟਿੰਗ ਦੇ ਵਿੱਚ ਵਪਾਰੀ ਵਰਗ ਬਹੁਤ ਘੱਟ ਦਿਖ ਰਿਹਾ ਹੈ, ਮਤਲਬ ਇਹ ਕੋਈ ਖਾਸ ਮੀਟਿੰਗ ਸਿਰਫ ਸੀਏਸ ਨਾਲ ਹੀ ਹੈ ਜਾਂ?
ਨਹੀਂ, ਅਸੀਂ ਸਭ ਵਪਾਰੀ ਵਰਗ ਨੂੰ ਬੁਲਾਇਆ ਸੀ, ਪਰ ਕੁਝ ਉਹਨਾਂ ਦੀ ਆਪਣੀ ਰੁਝੇਵੇਂ ਹੁੰਦੇ ਨੇ, ਉਹਨਾਂ ਦੀ ਥੋੜੀ ਉਹ ਘੱਟ ਰਹੀ ਹੈ, ਬਟ ਫਿਰ ਵੀ ਕਾਫੀ ਅੱਛੇ ਲੋਕ ਆਏ ਸੀਗੇ ਇੱਥੇ, ਜਿਹੜੇ ਜਿਨ੍ਹਾਂ ਨਾਲ ਕਿ ਸਾਡਾ ਮੈਸੇਜ ਕਨਵੇ ਹੋ ਗਿਆ ਹੈ। ਸੀਏ ਵਰਗ, ਵਕੀਲ ਵਰਗ ਬਹੁਤ ਆਏ ਸੀਗੇ। ਮੇਨ ਤਾਂ ਇਹਨਾਂ ਨੇ ਹੀ ਅੱਗੇ ਮੈਸੇਜ ਉਹਨਾਂ ਨੂੰ ਸਮਝਾਉਣਾ ਹੁੰਦਾ ਹੈ। ਜਿਵੇਂ ਵਪਾਰੀ ਵਰਗ ਦੇ ਕੁਝ ਨੁਮਾਇੰਦੇ ਆਏ ਸੀ, ਉਹ ਸਾਡਾ ਮੈਸੇਜ ਜ਼ਰੂਰ ਅੱਗੇ ਲੈ ਕੇ ਜਾਣਗੇ ਤੇ ਅੱਗੇ ਉਹਨਾਂ ਨੂੰ ਪਾਸ ਔਨ ਕਰਨਗੇ। ਐਸਾ ਕੁਝ ਨਹੀਂ ਹੈ ਜੀ। ਦੇਖੋ, ਸਰਕਾਰ ਨਹੀਂ ਚਾਹੁੰਦੀ ਕਿ ਵਪਾਰੀ ਖੌਫ 'ਚ ਬਿਜ਼ਨਸ ਕਰੇ ਕਿਸੇ ਵੀ ਉਸ ਨੂੰ। ਦੇਖੋ, ਟੈਕਸ ਪੇਅਰ ਵੀ ਸਰਕਾਰ ਦਾ ਇੱਕ ਹਿੱਸਾ ਹੈ, ਇੱਕ ਅੰਗ ਹੈ ਇਕਨੋਮੀ ਦਾ, ਤਾਂ ਇੱਕ ਅੰਗ ਨੂੰ ਕਿਸੇ ਖੌਫ 'ਚ ਰੱਖਣਾ ਸਰਕਾਰ ਦੀ ਕਦੀ ਵੀ ਇੰਟੈਂਸ਼ਨ ਨਹੀਂ ਹੁੰਦੀ। ਸਰਕਾਰ ਉਸ ਨੂੰ ਜਿੰਨਾ ਵੀ ਸਹੂਲੀਅਤ ਦੇਣਾ ਚਾਹੁੰਦੀ ਹੈ, ਦਿੰਦੀ ਹੈ, ਤਾਂ ਕਿ ਉਹ ਬੇਫਿਕਰ ਹੋ ਕੇ ਆਪਣਾ ਬਿਜ਼ਨਸ ਕਰੇ, ਪਰ ਨਾਲ ਨਾਲ ਉਹਦੀ ਜ਼ਿੰਮੇਵਾਰੀ ਇਹ ਬਣਦੀ ਹੈ ਕਿ ਉਹ ਆਪਣਾ ਪੂਰਾ ਟੈਕਸ ਭਰੇ।
ਸਰ, ਜੇ ਕੋਈ ਟੈਕਸ ਨਹੀਂ ਭਰ ਭਰਦਾ ਹੈ ਜੀ, ਫਿਰ ਤਾਂ ਕੀ ਮੈਂ ਤੁਹਾਡੇ ਕੋਲ ਕੀ ਹੈ ਜੀ ਕੋਈ?
ਸਾਡੇ ਕੋਲ ਇਸ ਤਰ੍ਹਾਂ ਹੈ ਜੀ, ਦੇਖੋ, ਟੈਕਸ ਨਾ ਭਰਨਾ ਅੱਜ ਦੀ ਡੇਟ 'ਚ ਬਹੁਤ ਖਤਰਨਾਕ ਚੀਜ਼ ਹੈ। A I ਦਾ ਜ਼ਮਾਨਾ ਹੈ ਜੀ। ਜਿੰਨੀ ਵੀ ਤੁਸੀਂ ਕੋਈ ਟ੍ਰਾਂਜੈਕਸ਼ਨ ਕਰਦੇ ਹੋ, ਉਹ ਸਾਰੀ ਅਪਲੋਡ ਹੋ ਜਾਂਦੀ ਹੈ A I S ਦੇ ਵਿੱਚ। ਜਿੰਨਾ ਉਸ ਨੂੰ ਸੇਵਿੰਗ ਤੋਂ ਵਿਆਜ ਆਉਂਦਾ ਹੈ, ਐਫ ਡੀ ਤੋਂ ਵਿਆਜ ਆਉਂਦਾ ਹੈ, ਜਿੰਨਾ ਫੋਰਨ ਟਰੈਵਲ ਉਸਨੇ ਕੀਤਾ ਹੈ, ਕੋਈ ਦੋ ਲੱਖ ਤੋਂ ਉੱਪਰ ਵੱਡੀ ਚੀਜ਼ ਖਰੀਦੀ ਹੈ, ਉਹਦੇ ਲਈ ਪੈਨ ਹੈ, ਕੋਈ ਜ਼ਮੀਨ ਖਰੀਦੀ ਹੈ, ਕੋਈ ਗੱਡੀ ਖਰੀਦੀ ਹੈ, ਹਰ ਚੀਜ਼ ਉਹਦੇ ਅਕਾਊਂਟ ਪੈਨ ਦੇ ਅਗੇਂਸਟ ਅਪਲੋਡ ਹੋ ਜਾਂਦੀ ਹੈ। ਅੱਜ ਦੀ ਡੇਟ 'ਚ ਟੈਕਸ ਪੂਰਾ ਨਾ ਭਰਨਾ ਬਹੁਤ ਹੀ ਖਤਰਨਾਕ ਹੈ।
ਸਰ, ਕੀ
ਸਾਡਾ ਸਿਸਟਮ ਉਹਨੂੰ ਪਿਕ ਕਰ ਲੈਂਦਾ ਹੈ ਜੀ।